ਲਓ ਇਹਨਾਂ ਕੋਲ ਕੋਈ ਮਰੀਜ਼ ਆਉਂਦਾ ਹੈਗਾ, ਉਹ ਕਹਿੰਦਾ ਡਾਕਟਰ ਸਾਹਿਬ, ਉਹਦਾ ਮਤਲਬ ਸੌ ਕਿੱਲੋ ਭਾਰ ਹੋ ਰੱਖਿਆ ਲੇਡੀ ਦਾ, ਨੱਬੇ ਕਿੱਲੋ ਭਾਰ ਹੈਗਾ, ਹਨਾ। ਡਾਕਟਰ ਸਾਹਿਬ, ਤੁਹਾਨੂੰ ਵੀ ਇਹ ਕੁਐਸਚਨ, ਦਰਸ਼ਕਾਂ ਵੀ ਸੁਣ ਲੈਣ ਇਹ ਚੀਜ਼, ਕੀ ਤੁਸੀਂ ਉਹਨੂੰ ਮਤਲਬ ਅਹ, ਸਿਰਫ ਸਰਜਰੀ ਕਰਨ ਦੀ ਸਲਾਹ ਦਿੰਦੇ ਹੋ, ਕੋਈ ਹੋਰ ਸਲਾਹ ਕੰਮ ਆਉਂਦੀ ਹੈ, ਜਾਂ ਉਹ ਕਹਿੰਦਾ ਡਾਕਟਰ ਸਾਹਿਬ ਕੋਈ ਗੱਲ ਨਹੀਂ, ਭਾਰ ਭੂਰ ਤਾਂ ਨਹੀਂ ਘਟਦਾ ਹੈਗਾ ਜੀ ਸਾਡਾ, ਤੇ ਕੋਈ ਗੱਲ ਨਹੀਂ, ਤੁਸੀਂ ਗੋਡਾ ਬਦਲ ਦਿਓ, ਆਪਾਂ ਬਾਕੀ ਬਾਅਦ ਚ ਦੇਖ ਲਾਂਗੇ। ਤੁਸੀਂ ਇਹਦੇ ਬਾਰੇ ਕੀ ਸਲਾਹ ਦੇਣਾ ਚਾਹੁੰਦੇ?
ਦੇਖੋ, ਜਿੰਨਾ ਮਰੀਜ਼ ਦਾ ਵਜ਼ਨ ਜ਼ਿਆਦਾ ਹੋਏਗਾ, ਉਨੀ ਦਿੱਕਤ ਮਰੀਜ਼ ਨੂੰ ਆਪਰੇਸ਼ਨ ਤੋਂ ਬਾਅਦ ਅਸੀਂ ਨਾਰਮਲ ਤੁਰਾਨ ਦੇ ਵਿੱਚ ਆਏਗੀ, ਉਹ ਸਲੋ ਹੋ ਜਾਂਦਾ ਜਿੰਨਾ weight ਜ਼ਿਆਦਾ ਹੈ। ਆਪਰੇਸ਼ਨ ਦੇ ਟਾਈਮ ਵੀ ਸਾਨੂੰ ਥੋੜੇ ਜਿਹੇ ਜਿਹੜਾ ਹੈਗਾ ਜ਼ਿਆਦਾ ਇਹਤਿਆਤ ਵਰਤਣੀ ਪੈਂਦੀ ਹੈ, ਸਾਨੂੰ ਥੋੜਾ ਜਿਹਾ ਧਿਆਨ ਰੱਖਣਾ ਪੈਂਦਾ ਬਹੁਤ ਸਾਰੀਆਂ ਚੀਜ਼ਾਂ ਦਾ, ਕਿਉਂਕਿ ਜਿਹੜਾ ਬੰਦਾ ਮੋਟਾ ਹੁੰਦਾ, ਨਾਲ ਨਾਲ ਹੋਰ ਬਹੁਤ ਸਾਰੀਆਂ ਬਿਮਾਰੀਆਂ ਨਾਲ ਨਾਲ ਚੱਲਦੀਆਂ ਨੇ, ਉਹਦਾ ਖੂਨ ਗਾੜਾ ਹੁੰਦਾ, ਚਰਬੀ ਹੁੰਦੀ ਹੈ, ਸ਼ੂਗਰ ਦਾ ਮਰੀਜ਼ ਹੁੰਦਾ। ਆਪਰੇਸ਼ਨ ਦੇ ਟਾਈਮ ਵੀ ਸਾਨੂੰ ਥੋੜਾ ਜਿਹਾ ਰਿਸਕ ਵੀ ਹੁੰਦਾ। ਪਰ ਦੇਖੋ, ਉਹ ਉਹ ਮਰੀਜ਼ ਵੀ ਹੁਣ ਇੱਕ ਤਰ੍ਹਾਂ ਦਾ ਫਸ ਚੁੱਕਿਆ ਹੈ। ਕਿੱਦਾਂ ਉਹ ਭਾਰ ਘਟਾਏਗਾ ਤਾਂ ਕਿੱਦਾਂ ਘਟਾਏਗਾ? ਵਾਕ ਕਰਦੇ ਉਹਨੂੰ ਦਰਦ ਹੁੰਦਾ ਹੈ, ਠੀਕ ਹੈ ਨਾ? ਕੋਈ ਵੀ ਐਕਸਰਸਾਈਜ਼ ਕਰਦਾ ਉਹਨੂੰ ਦਰਦ ਹੋਏਗਾ ਗੋਡੇ ਦੇ ਵਿੱਚ। ਸੋ ਗੋਡਾ ਚੇਂਜ ਬਿਲਕੁਲ ਕਰਾਉਣਾ ਚਾਹੀਦਾ ਉਹਨੂੰ। ਉਹਦੇ ਨਾਲ ਇਹ ਹੈ ਕਿ ਥੋੜਾ ਜਿਹਾ ਜਿਹੜਾ ਰੀਹੈਬਿਲਿਟੇਸ਼ਨ ਹੈ, ਮਤਲਬ ਗੋਡਾ ਆਪਾਂ ਜਦੋਂ ਉਹਨੂੰ ਤੁਰਾਣਾ ਹੈ, ਪਹਿਲਾਂ ਵਾਕਰ ਤੇ ਤੁਰਾਵਾਂਗੇ, ਫਿਰ ਉਸ ਤੋਂ ਬਾਅਦ ਸਟਿੱਕ ਤੇ ਆ ਜਾਵਾਂਗੇ, ਸੋਟੀ ਤੇ, ਫਿਰ ਨਾਰਮਲ। ਉਹ ਥੋੜਾ ਜਿਹਾ ਇੱਕ ਆਮ ਬੰਦੇ ਨਾਲੋਂ ਸਲੋ ਹੋਏਗਾ। ਆਮ ਮਤਲਬ ਜਿਹਦਾ ਵਜਨ ਸੱਠ ਸੱਤਰ ਕਿਲੋ ਹੈ। ਜਿੰਨਾ ਵਜਨ ਘੱਟ ਹੈ, ਉਹਨਾਂ ਮਰੀਜ਼ ਆਪਰੇਸ਼ਨ ਤੋਂ ਬਾਅਦ ਫਾਸਟ ਰਿਕਵਰ ਕਰੇਗਾ, ਨਾਰਮਲ ਤੁਰਨ ਦੇ ਵਿੱਚ ਬਹੁਤ ਆਸਾਨੀ ਹੋਏਗੀ, ਉਹ ਤੇਜ਼ੀ ਨਾਲ ਤੁਰ ਪਾਏਗਾ, ਡਿਊਰੇਸ਼ਨ ਘੱਟ ਜਾਏਗੀ।